ਡਾਕਟਰ ਗੁਰਤੇਜ ਸਿੰਘ ਦੀ ਰਚਨਾ ਬਚਪਨ ਦੀਆਂ ਮਸਤੀਆਂ। ਬਚਪਨ ਹਾਸੀਆਂ ਖੇਡੀਆਂ ਦਾ ਦੂਜਾ ਨਾਮ ਹੈ। ਜਦੋਂ ਅਸੀਂ ਦੁਨੀਆ ਦੀ ਚਕਾਚੌਂਧ ਤੋਂ ਮੁਕਤ ਹੁੰਦੇ ਹਾਂ, ਪਿੰਡ ਵਿੱਚ ਜਨਮੇ ਹੋਣ ਕਾਰਨ ਉਹਨਾਂ ਵੇਲਿਆਂ 'ਚ ਖੇਤ, ਦਰਖਤ, ਚੌਵੀ ਇੰਚੀ ਸਾਈਕਲ ਅਤੇ ਦੂਰਦਰਸ਼ਨ ਸਾਡੇ ਪਰਮ ਮਿੱਤਰ ਸਨ। ਖੇਤ ਮਾਪਿਆਂ ਨਾਲ ਕੰਮ ਕਰਵਾਉਂਦੇ, ਖੇਡਣ ਲਈ ਦਰਖਤਾਂ 'ਤੇ ਚੜ੍ਹਦੇ ਉਤਰਦੇ, ਚੌਵੀ ਇੰਚੀ ਸਾਈਕਲ ਨੂੰ ਚਲਾਉਣਾ ਸਿੱਖਣ ਲਈ ਸੁੱਖਣਾ ਸੁੱਖਦੇ, ਸਾਈਕਲ ਦੀ ਸੀਟ 'ਤੇ ਬੈਠ ਕੇ ਚਲਾਉਣ ਦੀ ਜਗ੍ਹਾ ਕੈਂਚੀ ਚਲਾਉਂਦੇ ਹੋਏ ਗਿੱਟੇ ਗੋਡੇ ਰਗੜਾਉਂਦੇ ਤੇ ਅਕਸਰ ਪੈਰ ਵਿੱਚ ਆਈ ਮੋਚ ਕਢਵਾਉਣ ਲਈ ਸਾਡੇ ਗੁਆਂਢ ਵਿੱਚ ਵਸਦੇ ਬਾਜ਼ੀਗਰਾਂ ਦੇ ਘਰਾਂ 'ਚ ਲੰਗੜਾਉਂਦੇ ਹੋਏ ਚੱਕਰ ਮਾਰਦੇ ਰਹਿੰਦੇ, ਕਿਉਂਕਿ ਉਹਨਾਂ ਦੇ ਬਜ਼ੁਰਗ ਉਤਰੇ ਅੰਗਾਂ ਨੂੰ ਚੜਾਉਣ ਤੇ ਮਾਲਿਸ਼ ਆਦਿ ਦੇ ਮਾਹਰ ਸਨ। ਉਸ ਸਮੇਂ ਸਾਡੇ ਚੋਂ ਕਈਆਂ ਨੇ ਸਾਈਕਲ ਚਲਾਉਣਾ ਸਿੱਖਦੇ ਸਮੇਂ ਬਾਹਾਂ ਵੀ ਤੁੜਵਾਈਆਂ ਸਨ। ਮਾੜੀ ਮੋਟੀ ਸੱਟ ਨੂੰ ਅਸੀਂ ਘਰਦਿਆਂ ਤੋਂ ਡਰਦੇ ਗੌਲਦੇ ਵੀ ਨਹੀਂ ਸੀ। ਮਾਪਿਆਂ ਦੀਆਂ ਝਿੜਕਾਂ ਤੋਂ ਬਚਣ ਦੇ ਚੱਕਰਾਂ ਵਿੱਚ ਹੀ ਰਗੜਾਂ ਤੇ ਮੋਚ ਕਦੋਂ ਠੀਕ ਹੋ ਜਾਂਦੀ ਸੀ, ਪਤਾ ਹੀ ਨਹੀਂ ਸੀ ਚੱਲਦਾ। ਸਾਡੇ ਪੈਰ ਉਦੋਂ ਜ਼ਮੀਨ ਨਾਲ ਇੰਜ ਜੁੜੇ ਹੋਏ ਸਨ ਜਿਵੇਂ ਮਾਂ ਪੁੱਤ ਦਾ ਰਿਸ਼ਤਾ ਹੋਵੇ, ਜਿਸ ਕਰਕੇ ਪੈਰੀਂ ਜੁੱਤੀ ਚੱਪਲ ਪਾਉਣੀ ਅਸੀਂ ਮੁਨਾਸਬ ਹੀ ਨਹੀਂ ਸਮਝਦੇ ਸੀ। ਨੰਗੇ ਪੈਰੀਂ ਹੀ ਖੇਤਾਂ ਵਿੱਚ ਕੰਮ ਕਰਨਾ, ਪਹਾੜੀ ਕਿੱਕਰਾਂ ਦੇ ਮਿੱਠੇ ਤੁੱਕੇ ਅਤੇ ਮਲਿਆਂ ਦੇ ਲਾਲ ਰੰਗ ਦੇ ਨਿੱਕੇ ਨਿੱਕੇ ਬੇਰ ਤੋੜਨ ਲਈ ਅਣਥੱਕ ਕੋਸ਼ਿਸ਼ਾਂ ਕਰਨਾ, ਜਿਸ ਨਾਲ ਕਿੱਕਰ ਮਲਿਆਂ ਦੇ ਕੰਡੇ ਪੈਰਾਂ ਵਿੱਚ ਵੱਜਣੇ ਸੁਭਾਵਿਕ ਹੀ ਸਨ। ਉਦੋਂ ਮਾਪੇ ਜਾਂ ਵੱਡੇ ਭੈਣ ਭਰਾ ਸਰਜਨ ਯਾਨੀ ਆਪਰੇਸ਼ਨ ਦੇ ਮਾਹਰ ਹੁੰਦੇ ਸਨ ਤੇ ਕੱਪੜੇ ਸੀਨ ਵਾਲੀ ਸੂਈ ਚੁੱਕ ਸ਼ੁਰੂ ਹੋ ਜਾਂਦੇ ਸਨ ਕੰਡਾ ਆਪਰੇਸ਼ਨ ਕਰਨ ਲਈ। ਅਸੀਂ ਮਿੱਠੇ ਮਿੱਠੇ ਦਰਦ ਨਾਲ ਸੀ ਸੀ ਹਾਈ ਹਾਈ ਕਰੀ ਜਾਣਾ, ਨਾਲੋਂ ਨਾਲ ਘਰਦਿਆਂ ਤੋਂ ਗਾਲਾਂ ਦਾ ਪ੍ਰਸ਼ਾਦ ਅਲੱਗ ਮਿਲਦਾ ਸੀ। ਸਾਰਾ ਟੱਬਰ ਸਾਡੇ ਆਲੇ ਦੁਆਲੇ ਇੰਜ ਜੁੜਿਆ ਹੁੰਦਾ ਜਿਵੇਂ ਸੱਚੀ ਬਹੁਤ ਵੱਡੀ ਸਰਜਰੀ ਚੱਲ ਰਹੀ ਹੋਵੇ। ਮਾਹਰ ਡਾਕਟਰਾਂ ਵਾਂਗ ਉਹਨਾਂ ਦਿਨਾਂ ਵਿੱਚ ਪੈਰ ਵਿੱਚ ਵੱਜੇ ਕੰਡਾ ਕੱਢਣ ਦੇ ਮਾਹਰ ਪਿੰਡ ਵਿੱਚ ਹੁੰਦੇ ਸਨ, ਜਿਨ੍ਹਾਂ ਕੋਲ ਸਾਡੇ ਪਰਿਵਾਰ ਦੇ ਮੈਂਬਰ ਗੋਦੀ ਚੁੱਕ ਕੇ ਲੈ ਜਾਂਦੇ ਸਨ। ਕਈ ਵਾਰ ਕੰਡਾ ਡੂੰਘਾ ਹੋਣ ਜਾਂ ਫਿਰ ਨਜ਼ਰੀ ਨਾ ਪੈਣਾ ਤਾਂ ਕੰਡਾ ਮਾਹਰ ਉਸ ਜਗ੍ਹਾ ਤੇ ਗੁੜ ਗਰਮ ਕਰਕੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਉਸ ਜਗ੍ਹਾ ਤੇ ਬੰਨ੍ਹਣ ਦੀ ਹਦਾਇਤ ਕਰਦੇ ਸਨ ਤਾਂ ਜੋ ਮਾਸ ਨਰਮ ਹੋ ਕੇ ਕੰਡਾ ਉੱਪਰ ਆ ਜਾਵੇ ਤੇ ਆਸਾਨੀ ਨਾਲ ਕੱਢਿਆ ਜਾ ਸਕੇ। ਮੇਰੇ ਘਰ ਦੇ ਸਾਹਮਣੇ ਜੋ ਟੋਭਾ ਸੀ, ਜੋ ਹੁਣ ਵੀ ਹੈ, ਪਰ ਉਸ ਸਮੇਂ ਉਸ ਦਾ ਪਾਣੀ ਅੱਜ ਦੇ ਮੁਕਾਬਲੇ ਕਾਫੀ ਹੱਦ ਤੱਕ ਸਾਫ਼ ਸੀ। ਉਸ ਵਿੱਚ ਸਾਰੇ ਪਿੰਡ ਦੇ ਡੰਗਰ ਪਾਣੀ ਪੀਂਦੇ ਤੇ ਨਹਾਉਂਦੇ ਸਨ। ਅਸੀਂ ਸਾਰੇ ਜਵਾਕ ਮੱਝ ਦੀ ਪਿੱਠ ਤੇ ਬੈਠ ਕੇ ਅਕਸਰ ਹੀ ਪਾਣੀ ਵਿੱਚ ਤਾਰੀਆਂ ਲਗਾਉਂਦੇ, ਜੋ ਅਲੱਗ ਹੀ ਸਕੂਨ ਦਿੰਦਾ ਸੀ। ਇੱਕ ਦਿਨ ਮੈਂ ਤੇ ਮੇਰੇ ਤਾਇਆ ਜੀ ਦਾ ਲੜਕਾ ਕੁਲਦੀਪ ਯਾਨੀ ਕੀਪਾ ਆਪੋ ਆਪਣੀ ਮੱਝ ਦੀ ਸਵਾਰੀ ਕਰਦੇ ਹੋਏ ਟੋਭੇ ਵਿੱਚ ਜਾ ਉਤਰੇ। ਕਾਫੀ ਸਮਾਂ ਤਾਂ ਮੱਝ ਆਰਾਮ ਨਾਲ ਬੈਠੀ ਰਹੀ, ਪਰ ਅਚਾਨਕ ਹੀ ਉਸਨੇ ਪਾਣੀ ਵਿੱਚ ਅਜਿਹਾ ਪਾਸਾ ਲਿਆ ਤਾਂ ਮੱਝ ਦੀ ਪਿੱਠ ਤੋਂ ਖਿਸਕ ਕੇ ਟੋਭੇ ਦੇ ਡੂੰਘੇ ਪਾਣੀ ਵਿੱਚ ਜਾ ਡਿੱਗਾ। ਤਾਏ ਦੇ ਮੁੰਡੇ ਤੇ ਆਸ-ਪਾਸ ਦੇ ਮੌਜੂਦ ਲੋਕਾਂ ਨੇ ਚੀਕ ਚਿਹਾੜਾ ਪਾ ਦਿੱਤਾ ਤਾਂ ਪਿੰਡ ਦੇ ਬੱਸ ਅੱਡੇ ਤੇ ਮੌਜੂਦ ਮਿਸਤਰੀ ਗੁਰਮੀਤ ਸਿੰਘ ਬੱਬਰੀ ਅਤੇ ਟੇਪ ਰਿਕਾਰਡਰਾਂ ਦੇ ਮਕੈਨਿਕ ਹਮੀਰ ਸਿੰਘ ਦੋਵਾਂ ਨੇ ਰੌਲਾ ਸੁਣ ਕੇ ਬਿਨਾਂ ਦੇਰ ਕੀਤੇ ਫੁਰਤੀ ਨਾਲ ਟੋਭੇ ਵਿੱਚ ਛਲਾਂਗ ਮਾਰ ਦਿੱਤੀ। ਮਿਸਤਰੀ ਗੁਰਮੀਤ ਸਿੰਘ ਬੱਬਰੀ ਨੇ ਅੱਗੇ ਆ ਕੇ ਫਰਿਸ਼ਤੇ ਦੀ ਤਰ੍ਹਾਂ ਆ ਕੇ ਮੈਨੂੰ ਪਾਣੀ ਚੋਂ ਸਹੀ ਸਲਾਮਤ ਬਾਹਰ ਕੱਢਿਆ ਸੀ। ਉਸ ਨੇਕ ਇਨਸਾਨ ਦਾ ਮੈਂ ਤੇ ਮੇਰਾ ਪਰਿਵਾਰ ਹੁਣ ਵੀ ਰਿਣੀ ਹੈ। ਇਸ ਘਟਨਾ ਤੋਂ ਬਾਅਦ ਮੈਂ ਕਦੇ ਟੋਭੇ ਵੱਲ ਮੂੰਹ ਨਹੀਂ ਸੀ ਕੀਤਾ।
ਦੂਰਦਰਸ਼ਨ ਦੇ ਸੀਰੀਅਲ ਜਿਵੇਂ ਮੋਗਲੀ, ਜੰਗਲ ਬੁੱਕ, ਚੰਦਰਕਾਂਤਾ, ਅਲਫ ਲੈਲਾ, ਯੁੱਗ, ਕੈਪਟਨ ਵਿਓਮ, ਸ਼ਕਤੀਮਾਨ ਜੂਨੀਅਰ ਜੀ, ਟਿੰਬਾ ਰੂਚਾ, ਮਾਲਗੁੜੀ ਡੇਜ਼, ਸ਼੍ਰੀ ਕ੍ਰਿਸ਼ਨਾ, ਸੁਰਾਗ, ਆਂਖੇਂ ਆਪ ਬੀਤੀ ਆਦਿ ਮਨ ਭਾਉਂਦੇ ਸਨ, ਜਿਨ੍ਹਾਂ ਦੀ ਬੇਸਬਰੀ ਨਾਲ ਉਡੀਕ ਹੁੰਦੀ ਸੀ। ਪ੍ਰਸਾਰਿਤ ਹੋਣ ਵੇਲੇ ਅਕਸਰ ਬੱਤੀ ਦਾ ਗੁੱਲ ਹੋ ਜਾਣਾ ਸਾਡੇ ਬਾਲ ਮਨਾਂ ਨੂੰ ਠੇਸ ਪਹੁੰਚਾਉਂਦਾ ਸੀ। ਸਕੂਲ ਰਿਸ਼ਤੇਦਾਰੀਆਂ ਵਿੱਚ ਜਾ ਕੇ ਵੀ ਹਾਣ ਦੇ ਬੱਚਿਆਂ ਨਾਲ ਉਹਨਾਂ ਸੀਰੀਅਲਾਂ ਬਾਰੇ ਚਰਚਾ ਕਰਨੀ ਜਾਂ ਫਿਰ ਉਹਨਾਂ ਪਾਤਰਾਂ ਦੀ ਨਕਲ ਕਰਨੀ ਸਾਡੇ ਅਣਭੋਲ ਬਚਪਨ ਦੇ ਮਨੋਰੰਜਨ ਦਾ ਹਿੱਸਾ ਸੀ। ਸਕੂਲ ਦੇ ਦਿਨਾਂ ਦੌਰਾਨ ਪੁਲਾੜ ਵਿਗਿਆਨ ਨਾਲ ਸੰਬੰਧਿਤ ਹਿੰਦੀ ਧਾਰਾਵਾਹਿਕ ਕੈਪਟਨ ਵਿਓਮ ਦੇ ਸਾਰੇ ਪਾਤਰ ਮਨ ਭਾਉਂਦੇ ਸਨ ਤੇ ਸਾਰੇ ਜਮਾਤੀ ਅੱਧੀ ਛੁੱਟੀ ਵੇਲੇ ਸਕੂਲ ਦੇ ਮੈਦਾਨ ਵਿੱਚ ਸਫੈਦੇ ਦੇ ਦਰੱਖਤਾਂ ਦੇ ਝੁੰਡ ਹੇਠ ਇਸ ਦੇ ਪਾਤਰਾਂ ਦੀ ਨਕਲ ਕਰਦੇ ਸੀ। ਜਮਾਤ ਦਾ ਮਨੀਟਰ ਹੋਣ ਕਰਕੇ ਉਕਤ ਧਾਰਾਵਾਹਿਕ ਦੇ ਮੁੱਖ ਪਾਤਰ ਕੈਪਟਨ ਵਿਓਮ ਦਾ ਰੋਲ ਮੈਨੂੰ ਹੀ ਮਿਲਦਾ ਸੀ ਤੇ ਉਸ ਵਿੱਚ ਰੋਬਰਟ ਦਾ ਕਿਰਦਾਰ ਗਗਨਦੀਪ ਸਿੰਘ ਨਿਭਾਉਂਦਾ ਸੀ ਤੇ ਕਹਾਣੀ ਅਨੁਸਾਰ ਉਸ ਰੋਬਰਟ ਦਾ ਅਕਸਰ ਨਿਯੰਤਰਣ ਤੋਂ ਬਾਹਰ ਹੋ ਜਾਣਾ ਸਾਡੇ ਲਈ ਮੁਸੀਬਤ ਦਾ ਸਬੱਬ ਹੋ ਨਿਬੜਦਾ ਸੀ। ਇਸ ਗੱਲ ਦਾ ਫਾਇਦਾ ਉਠਾ ਕੇ ਗਗਨਦੀਪ ਸਾਨੂੰ ਸਾਰਿਆਂ ਨੂੰ ਬੋਕ ਵਾਂਗ ਢਾਹ ਲੈਂਦਾ ਸੀ ਤੇ ਅਸੀਂ ਕਹਾਣੀ ਦੇ ਮੁਤਾਬਕ ਮਜਬੂਰੀ ਵੱਸ ਉਸ ਤੋਂ ਮੁੱਕੀਆਂ ਖਾ ਲੈਂਦੇ ਸੀ। ਲੱਕੜ ਦੇ ਨਿੱਕੇ ਜਿਹੇ ਡੰਡੇ ਨਾਲ ਸਾਈਕਲ ਦੇ ਪੁਰਾਣੇ ਟਾਇਰ ਨੂੰ ਭਜਾਈ ਫਿਰਨਾ ਤੇ ਅਹਿਸਾਸ ਚੇਤਕ ਸਕੂਟਰ ਜਾਂ ਰਾਜਦੂਤ ਮੋਟਰਸਾਈਕਲ ਦਾ ਲੈ ਕੇ ਮੂੰਹ ਨਾਲ ਆਵਾਜ਼ਾਂ ਕੱਢਦੇ ਰਹਿਣਾ। ਮੇਰਾ ਅਜ਼ੀਜ਼ ਦੋਸਤ ਗੁਰਦੀਪ ਸਿੰਘ ਪੰਜਾਬ ਪੁਲਿਸ, ਜਿਸ ਨੂੰ ਅਸੀਂ ਪਿਆਰ ਨਾਲ ਪੰਮਾ ਵੀ ਕਹਿੰਦੇ ਸਨ, ਉਹ ਬਗੈਰ ਮੂੰਹ ਖੋਲ੍ਹੇ ਵੀ ਹੋਰ ਵੀ ਕਈ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ ਸੀ। ਦਰਅਸਲ ਉਹ ਮੇਰੇ ਪਿੰਡ ਦਾ ਦੋਹਤਾ ਹੈ ਤੇ ਉਸਦੇ ਨਾਨਕਿਆਂ ਦਾ ਘਰ ਮੇਰੇ ਗੁਆਂਢ ਵਿੱਚ ਹੀ ਹੈ। ਜੂਨ ਦੀਆਂ ਗਰਮੀਆਂ ਦੀਆਂ ਛੁੱਟੀਆਂ ਸੀ ਸਾਡੇ ਘਰ ਅਤੇ ਉਸਦੇ ਨਾਨਕੇ ਘਰ ਦੇ ਸਾਹਮਣੇ ਜੋ ਦਰਖਤ ਸੀ, ਬੋਹੜ ਦੀ ਠੰਡੀ ਛਾਵੇਂ ਤਾਸ਼ ਖੇਡਣੀ, ਕਾਗਜ਼ ਦੇ ਜਹਾਜ਼ ਬਣਾ ਉਡਾਉਣੇ, ਕਾਗਜ਼ਾਂ ਦੀਆਂ ਟਿਕਟਾਂ ਬਣਾ ਕੇ ਬੋਹੜ ਨੂੰ ਬੱਸ ਬਣਾ ਕੇ ਟਿਕਟਾਂ ਕੱਟਣੀਆਂ ਜਾਂ ਫਿਰ ਬੋਹੜ ਤੋਂ ਲਮਕ ਕੇ ਛੱਡ ਕੇ ਛਾਲਾਂ ਮਾਰੀਆਂ ਜਾਣੀਆਂ। ਇਹ ਸਭ ਦੇਖ ਕੇ ਮਾਪੇ ਸਾਨੂੰ ਡਾਂਟਦੇ ਰਹਿੰਦੇ, ਪਰ ਅਸੀਂ ਸਾਰਾ ਦਿਨ ਹਰਲ ਹਰਲ ਕਰੀ ਜਾਣਾ ਜਾਂ ਫਿਰ ਸਾਰਾ ਦਿਨ ਘਰ ਨੇੜੇ ਵਗਦੀ ਕੱਸੀ ਵਿੱਚ ਨਹਾਈ ਜਾਣਾ ਤੇ ਘਰ ਆ ਕੇ ਨਿੰਬੂ ਅੰਬ ਦੇ ਅਚਾਰ ਨਾਲ ਰੋਟੀਆਂ ਖਾਣੀਆਂ, ਜੋ ਬੇਹੱਦ ਸਵਾਦਲਾ ਪਕਵਾਨ ਸੀ। ਰਾਸ਼ਨ ਡਿਪੂ ਵਿੱਚੋਂ ਮਿਲੀ ਜਾਂ ਮਹਿਮਾਨਾਂ ਲਈ ਉਚੇਚੇ ਤੌਰ ਤੇ ਲਿਆਂਦੀ ਖੰਡ ਯਾਨੀ ਚੀਨੀ ਨਾਲ ਰੋਟੀ ਖਾਣ ਦਾ ਆਪਣਾ ਹੀ ਸਵਾਦ ਹੁੰਦਾ ਸੀ। ਬਰਸਾਤ ਪਾਉਣ ਲਈ ਰਵਾਇਤਾਂ ਅਨੁਸਾਰ ਪਿੰਡਾਂ ਵਿੱਚ ਯੱਗ ਕੀਤੇ ਜਾਂਦੇ ਸਨ, ਜਿੱਥੇ ਪੀਲੇ ਚੌਲਾਂ ਯਾਨੀ ਚਾਵਲ ਦਾ ਲੰਗਰ ਲਗਾਇਆ ਜਾਂਦਾ ਸੀ। ਚੌਲ ਖਾਣ ਲਈ ਡੋਲੂ ਲੈ ਕੇ ਨੇੜਲੇ ਪਿੰਡ ਵਿੱਚ ਤੁਰੇ ਰਹਿਣਾ, ਆਪ ਖਾ ਕੇ ਆਉਣੇ ਤੇ ਬਰਤਨ ਵਿੱਚ ਪਰਿਵਾਰ ਲਈ ਲੈ ਕੇ ਆਉਣੇ, ਜਿਸ ਨੂੰ ਸਾਰੇ ਸ਼ਰਧਾ ਨਾਲ ਖਾਂਦੇ ਸਨ। ਬਾਰਿਸ਼ ਆਉਣੀ, ਉਸ ਵਿੱਚ ਸ਼ੁਦਾਈਆਂ ਵਾਂਗ ਨਹਾਈ ਜਾਣਾ। ਮੀਂਹ ਦੇ ਪਾਣੀ ਨਾਲ ਨਹਾ ਕੇ ਗਰਮੀ ਨਾਲ ਹੋਈ ਪਿੱਤ ਜੋ ਹਟ ਜਾਂਦੀ ਸੀ, ਉਸ ਸਮੇਂ ਬਸ ਮੀਂਹ ਦਾ ਪਾਣੀ ਹੀ ਸਾਡੇ ਲਈ ਸਾਬਣ, ਡਰਮੀਕੂਲ ਜਾਂ ਨਾਈਸਲ ਪਾਊਡਰ ਸੀ। ਬਾਣ ਦੇ ਮੰਜੇ ਤੇ ਪਿੱਤ ਵਾਲਾ ਪਿੰਡਾ ਯਾਨੀ ਸਰੀਰ ਰਗੜ ਕੇ ਬੜੀ ਸ਼ਾਂਤੀ ਮਿਲਦੀ ਸੀ। ਬਹੁਤ ਵਾਰ ਜ਼ਿਆਦਾ ਬਾਰਿਸ਼ ਹੋਣ ਤੋਂ ਬਾਅਦ ਅਕਸਰ ਮੈਂ ਤੇ ਗੁਰਦੀਪ ਡੂੰਘੀ ਵਿਚਾਰ ਕਰਦੇ, ਬਈ ਜੇਕਰ ਹੜ੍ਹ ਆ ਗਏ ਜਾਂ ਆਪਾਂ ਡੁੱਬਣ ਲੱਗੇ ਤਾਂ ਕੀ ਕਰਾਂਗੇ? ਬਸ ਮਾਤਾ ਨੈਣਾ ਦੇਵੀ ਦੀਆਂ ਪਹਾੜੀਆਂ ਹੀ ਉਸ ਵੇਲੇ ਸਾਡੇ ਲਈ ਸੰਸਾਰ ਦੀ ਸਭ ਤੋਂ ਉੱਚੀ ਜਗ੍ਹਾ ਸੀ। ਸਾਨੂੰ ਜਾਪਦਾ ਸੀ ਕਿ ਜਿੱਥੇ ਪਾਣੀ ਦਾ ਪੁੱਜਣਾ ਨਾਮੁਮਕਿਨ ਹੈ। ਸਾਡੀ ਯੋਜਨਾ ਹੁੰਦੀ ਸੀ ਕਿ ਜੇ ਹੜ੍ਹ ਆ ਗਏ ਤੇ ਅਸੀਂ ਡੁੱਬਣ ਲੱਗੇ ਤਾਂ ਉੱਥੇ ਪਹਾੜੀਆਂ ਤੇ ਜਾ ਕੇ ਡੇਰੇ ਲਾ ਲਵਾਂਗੇ, ਪਰ ਉੱਥੇ ਤੱਕ ਪਹੁੰਚਣ ਦੇ ਸਾਧਨ ਤੋਂ ਅਸੀਂ ਅਣਜਾਣ ਸੀ। ਸਮੁੰਦਰ ਸੰਬੰਧੀ ਵੀ ਸਾਨੂੰ ਇਹੀ ਲੱਗਦਾ ਸੀ ਕਿ ਬੰਬੇ ਯਾਨੀ ਮੁੰਬਈ ਤੋਂ ਅੱਗੇ ਧਰਤੀ ਖਤਮ ਹੈ ਤੇ ਅੱਗੇ ਬਸ ਪਾਣੀ ਹੀ ਪਾਣੀ ਹੈ। ਬਚਪਨ ਵਿੱਚ ਆਪਣੇ ਇਸ ਭੂਗੋਲਕ ਗਿਆਨ ਅਤੇ ਕੀਤੀਆਂ ਮਸਤੀਆਂ ਨੂੰ ਯਾਦ ਕਰਕੇ ਹੁਣ ਅਸੀਂ ਅਕਸਰ ਹੱਸਦੇ ਹਾਂ।
ਅਤੇ ਮੇਰਾ ਹੁਣ ਤੱਕ ਨੈਣਾ ਦੇਵੀ ਨਾ ਜਾਣ ਦਾ ਕਾਰਨ ਸ਼ਾਇਦ ਸਾਡੇ ਖਿੱਤੇ ਵਿੱਚ ਅਜੇ ਤੱਕ ਹੜ੍ਹਾਂ ਦਾ ਨਾ ਆਉਣਾ ਹੈ। ਧੰਨਵਾਦ।